ਤਾਂ ਭਾਰਤ ਪਾਕਿਸਤਾਨ ਦਰਮਿਆਨ ਵਿਗੜੇ ਸਬੰਧਾਂ ਅਤੇ ਚੱਲ ਰਹੀ ਜੰਗ ਦੌਰਾਨ ਭਾਰਤੀ ਫੌਜ ਦੀ ਸੁਰੱਖਿਆ ਅਤੇ ਅਮਨ ਸ਼ਾਂਤੀ ਦੇ ਲਈ ਸਰਹੰਦ ਦੀ ਮਾਈ ਅਨੰਤੀ ਧਰਮਸ਼ਾਲਾ ਵਿਖੇ ਸਨਾਤਨ ਧਰਮ ਕਮੇਟੀ ਅਤੇ ਸ਼ਹਿਰ ਦੀਆਂ ਸਮੂਹ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਰਲ ਕੇ ਕੀਰਤਨ ਸਮਾਗਮ ਅਤੇ ਹਵਨ ਯੱਗ ਕਰਵਾਇਆ ਗਿਆ ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਅਮਨ ਅਮਾਨ ਸ਼ਾਂਤੀ ਬਣਾਈ ਰੱਖਣ ਦੀ ਪ੍ਰਾਰਥਨਾ ਕੀਤੀ ਹੈ। ਇਸ ਧਾਰਮਿਕ ਸਮਾਗਮ ਦੇ ਵਿੱਚ ਵੱਡੇ ਪੱਧਰ ਤੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਸ਼ਿਰਕਤ ਕਰਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ ਕਿ ਦੇਸ਼ ਦੇ ਵਿੱਚ ਪੂਰਨ ਤੌਰ ਤੇ ਅਮਨ ਅਮਾਨ ਬਣਿਆ ਰਹੇ ਤਾਂ ਦੇਸ਼ ਨਿਵਾਸੀਆਂ ਦੀ ਸੁਰੱਖਿਆ ਦੇ ਲਈ ਸਰਹੱਦਾਂ ਉੱਤੇ ਤੈਨਾਤ ਭਾਰਤੀ ਫੌਜ ਦੀ ਸੁਰੱਖਿਆ ਤਾਂ ਕਿ ਕਾਇਮ ਰਹੇ।
ਅੱਜ ਦਾ ਇਹ ਕਾਰਜਕ੍ਰਮ ਹੈ ਸਨਾਤਨ ਧਰਮ ਮੰਦਰ ਕਮੇਟੀ ਦੁਆਰਾ ਉਲੀਕਿਆ ਗਿਆ। ਇਹ ਕਾਰਜਕ੍ਰਮ ਜੋ ਪਾਕਿਸਤਾਨ ਦੇ ਨਾਲ ਬਾਰਡਰ ਤੇ ਯੁੱਧ ਵਾਲਾ ਮਾਹੌਲ ਬਣਿਆ, ਉੱਥੇ ਯੁੱਧ ਚੱਲ ਰਿਹਾ ਹੈ। ਸਾਡੇ ਸਾਰਿਆਂ ਦੀ ਸੁਰੱਖਿਆ ਵਾਸਤੇ ਸਾਡੀਆਂ ਸੈਨਾਵਾਂ ਲੱਗੀਆਂ ਹੋਈਆਂ। ਭਗਵਾਨ ਦੇ ਚਰਨਾਂ 'ਚ ਸਨਾਤਨ ਧਰਮ ਮੰਦਰ ਕਮੇਟੀ ਵੱਲੋਂ ਸੈਨਾਵਾਂ ਦੀ ਰੱਖਿਆ ਦੇ ਵਾਸਤੇ ਹਨੂਮਾਨ ਜੀ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਹਵਨ ਦਾ, ਸੁੰਦਰਕਾਂਡ ਪਾਠ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੇ ਸ਼ਹਿਰ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰਿਆਂ ਨੇ ਭਗਵਾਨ ਨੂੰ ਪ੍ਰਾਰਥਨਾ ਕੀਤੀ, ਸਾਡੀਆਂ ਸੈਨਾਵਾਂ ਦੀ ਰੱਖਿਆ ਕਰਨ ਭਗਵਾਨ ਤੇ ਸ਼ਾਂਤੀ ਬਣੀ ਰਹੇ, ਸਾਰੇ ਦੇਸ਼ 'ਚ ਸੁੱਖ ਸ਼ਾਂਤੀ ਰਹੇ, ਇਹੀ ਕਾਮਨਾ ਕੀਤੀ। ਇਹੀ ਕਾਰਜਕ੍ਰਮ ਅੱਜ ਸਨਾਤਨ ਧਰਮ ਮੰਦਰ ਕਮੇਟੀ ਦੁਆਰਾ ਉਰੇ ਕੀਤਾ ਗਿਆ।
ਕਿੰਨੇ ਕਿਹੜੇ ਸਾਰੇ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਸ਼ਹਿਰ ਦੀਆਂ?
ਸਾਰੇ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਸਾਡੇ ਨਾਲ, ਸ਼੍ਰੀ ਬ੍ਰਾਹਮਣ ਸਭਾ ਸਰਹੰਦ, ਅਗਰਵਾਲ ਸਭਾ, ਖੱਤਰੀ ਸਭਾ, ਦੁਰਗਾ ਸੇਵਕ ਦਲ, ਬਾਂਕੇ ਬਿਹਾਰੀ ਸੇਵਾ ਸਮਿਤੀ, ਅਮਰਨਾਥ ਬਰਫਾਨੀ ਸੇਵਾ ਦਲ, ਸਾਰੇ ਸ਼ਹਿਰ ਦੀਆਂ ਰਾਮਾ ਕ੍ਰਿਸ਼ਨਾ ਡਰਾਮਾਟਿਕ ਕਲੱਬ, ਸਾਰਿਆਂ ਨੇ ਸਹਿਯੋਗ ਕੀਤਾ। ਸਾਰੇ ਲੋਕ ਉਰੇ ਸ਼ਹਿਰ ਦੇ ਆਏ ਹੈ। ਵਿਸ਼ੇਸ਼ ਕਰ ਸਹਿਯੋਗ ਹੈ ਸਾਨੂੰ ਆਤਮਾ ਰਾਮ ਭਜਨ ਮੰਡਲੀ ਦਾ। Thank you ਜੀ।
ਜੈ ਸ਼੍ਰੀ ਰਾਮ। ਅੱਜ ਸਨਾਤਨ ਧਰਮ ਮੰਦਰ ਕਮੇਟੀ ਵੱਲੋਂ ਜਿਹੜੀ ਸਾਡੀ ਫੌਜਾਂ, ਭਾਰਤੀ ਸੈਨਾ ਲੜਾਈ ਲੜ ਰਹੀ ਹੈ, ਉਹਦੀ ਸੁੱਖ ਸ਼ਾਂਤੀ ਲਈ ਔਰ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਸਨਾਤਨ ਧਰਮ ਮੰਦਰ ਦੀ ਪੂਰੀ ਕਮੇਟੀ ਵੱਲੋਂ ਅੱਜ ਭਗਵਾਨ ਹਨੂਮਾਨ ਜੀ ਦਾ ਸੁੰਦਰਕਾਂਡ ਦਾ ਪਾਠ ਕਰਵਾਇਆ ਗਿਆ, ਜਿਸ ਵਿੱਚ ਵੱਧ ਚੜ੍ਹਦੇ ਲੋਕਾਂ ਨੇ ਹਿੱਸਾ ਲਿਆ ਔਰ ਪ੍ਰਮਾਤਮਾ ਦਾ ਆਸ਼ੀਰਵਾਦ ਲਿਆ। ਮੰਡੀ ਬੋਰਡ ਤੋਂ ਕਮੇਟੀ, ਸੁੰਦਰਕਾਂਡ ਪਾਠ ਵਾਲੀ ਕਮੇਟੀ ਨੇ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਆਪਣੇ ਵੱਲੋਂ ਔਰ ਸਨਾਤਨ ਧਰਮ ਮੰਦਰ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਅਤੇ ਪ੍ਰਭੂ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦਾ ਯੁੱਧ ਵਿਰਾਮ ਲੱਦਿਆ ਹੈ, ਇਸ ਤਰ੍ਹਾਂ ਹੀ ਵਿਰਾਮ ਲੱਦਿਆ ਰਹੇ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।